ਇਸੇ ਸੇਵਾ ਨੂੰ ਨਿਭਾਉਣ ਵਾਸਤੇ ਸੀਸ ਦਿੱਤਾ ਟਕਸਾਲ ਨੇ।
ਬਿਨ ਗੁਰ ਪ੍ਰੇਮ ਨਾ ਪਾਈਐ।
ਭਾਈ ਗੁਰੂ ਧਾਰਨ ਕੀਤੇ ਤੋਂ ਬਿਨਾਂ ਪ੍ਰੇਮ ਵੀ ਨਹੀਂ ਪ੍ਰਾਪਤ ਹੁੰਦਾਗਾ। ਪ੍ਰੇਮ ਵੀ ਤਾਂ ਹੀ ਪ੍ਰਾਪਤ ਹੁੰਦਾ ਜੇ ਗੁਰੂ ਦੀ ਕਿਰਪਾ ਹੋਵੇ, ਤੇ ਗੁਰੂ ਦੀ ਕਿਰਪਾ ਤਾਂ ਹੀ ਹੋਵੇਗੀ ਜੇ ਗੁਰੂ ਧਾਰਨ ਕਰਾਂਗੇ। ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਸੀ, ਤਾਂ ਹੀ ਪ੍ਰੇਮ ਪ੍ਰਾਪਤ ਹੋਇਆ ਸੀ। 500 ਸਿੰਘਾਂ ਨੂੰ ਨਾਲ ਲੈ ਕੇ ਤੁਰੇ ਸਨ ਬਾਬਾ ਜੀ। ਜਿਸ ਵੇਲੇ ਦਮਦਮਾ ਸਾਹਿਬ ਤੋਂ ਤੁਰੇ ਹੈ, ਹਰੀ ਕੇ ਪੱਤਣ ਤੇ ਆਉਂਦਿਆਂ 5000 ਸਿੰਘਾਂ ਦੀ ਗਿਣਤੀ ਹੋ ਗਈ ਸੀ। ਇੱਥੇ ਅੰਮ੍ਰਿਤਸਰ ਤੱਕ ਪਹੁੰਚਦਾ ਕੇਵਲ 88 ਸਿੰਘ ਸ਼ਹੀਦ ਹੋਏ ਸੀ, ਬਾਕੀ ਸਾਰੇ ਬਚ ਗਏ ਸਨ। ਇੰਨੀ ਭਾਜੜ ਪਾਈ ਸੀ ਅਬਦਾਲੀ ਦੀ ਫੌਜ ਨੂੰ। ਸੋ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਸੰਗਮਰਮਰ ਦਾ ਥੜਾ ਬਣਿਆ ਹੋਇਆ ਹੈ, ਉਹ ਉਸ ਵੇਲੇ ਜਿਹੜੇ 88 ਸਿੰਘ ਬਾਬਾ ਜੀ ਦੇ ਨਾਲ ਸ਼ਹੀਦ ਹੋਏ ਸੀ, ਸੋ ਉਹਨਾਂ ਦੀ ਯਾਦਗਾਰ ਵਿੱਚ ਉਹ ਥੜਾ ਬਣਿਆ ਹੋਇਆ ਹੈ। ਬਾਬਾ ਜੀ ਦਾ ਸੀਸ ਜਦੋਂ ਪਰਕਰਮਿਆਂ ਵਾਲੇ ਥਾਂ ਤੇ ਪਹੁੰਚੇ ਹੈ, ਪਹਿਲਾਂ ਜਿਸ ਵੇਲੇ ਸੀਸ ਕੱਟਿਆ ਗਿਆ ਸੀ, ਮੀਤ ਜਥੇਦਾਰ ਸੀ ਭਾਈ ਨੱਥਾ ਸਿੰਘ ਜੀ, ਉਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਦਾ ਪਰਨ ਸੀ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ। ਤਾਂ ਉਸ ਵੇਲੇ ਬਾਬਾ ਨੱਥਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਅੱਗੇ ਜੰਗ ਸ਼ੁਰੂ ਕੀਤਾ ਸੀ। ਤੇ ਜਿਸ ਵੇਲੇ ਇੱਥੇ ਪਹੁੰਚੇ ਬਾਬਾ ਨੱਥਾ ਸਿੰਘ ਜੀ ਨਾਲ ਸਨ, ਉਸ ਵੇਲੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਹਾਡਾ ਬਚਨ ਪੂਰਾ ਹੋ ਗਿਆ, ਆਪਾਂ ਸਰੋਵਰ ਤੇ ਆ ਗਏ ਹਾਂ। ਤੇ ਜਿਹੜਾ ਪਰਕਰਮਾ 'ਚ ਥਾਂ ਬਣਿਆ ਹੈ, ਇੱਥੇ ਬਾਬਾ ਜੀ ਆਪਣਾ ਸੀਸ ਰੱਖ ਕੇ ਤੇ ਸਤਿਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਕੇ ਜੈਕਾਰਾ ਛੱਡ ਕੇ ਸਰੀਰ ਸ਼ਾਂਤ ਕੀਤਾ ਸੀ। ਇੱਥੋਂ ਮੁੜ ਕੇ ਸਰੀਰ ਸਾਰਾ ਸਮੇਤ ਸੀਸ ਦੇ ਲਿਜਾ ਕੇ ਜਿਹੜਾ ਬਾਹਰ ਚਾਟੀਵਿੰਡ ਗੁਰਦੁਆਰਾ ਬਣਿਆ ਸੀਸਗੰਜ ਬਾਬਾ ਜੀ ਦਾ, ਉੱਥੇ ਲਿਜਾ ਕੇ ਸੰਸਕਾਰ ਕੀਤਾ ਸੀ। ਬਾਕੀ ਜਿਹੜੇ 88 ਸਿੰਘ ਇੱਥੇ ਚੱਬੇ ਤੋਂ ਗਾਂਹ ਆਣ ਕੇ ਸ਼ਹੀਦ ਹੋਏ ਸਨ, ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦਾ ਜਿਹੜਾ ਸੋ ਸੰਸਕਾਰ ਕੀਤਾ ਗਿਆ ਹੈ, ਉਹ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਥੜਾ ਬਣਿਆ ਜਿੱਥੇ ਨਿਹੰਗ ਸਿੰਘ ਰਗੜਾ ਲਾਉਂਦੇ ਰਹਿੰਦੇ ਸਾਰੀ ਦਿਹਾੜੀ, ਉੱਥੇ ਸੰਸਕਾਰ ਕੀਤਾ ਸੀ। ਉਹ 88 ਸਿੰਘਾਂ ਦੀ ਯਾਦਗਾਰ ਵਿੱਚ ਇਹ ਥੜਾ ਬਣਿਆ। ਖਾਲਸਾ ਜੀ, ਇਸ ਤਰ੍ਹਾਂ ਸਮਝ ਲੈਣਾ। ਸੋ ਮਹਾਰਾਜ ਕਹਿੰਦੇ ਹਨ,
ਬਿਨ ਗੁਰ ਪ੍ਰੇਮ ਨਾ ਪਾਈਐ।
ਭਾਈ ਗੁਰੂ ਧਾਰਨ ਕੀਤੇ ਤੋਂ ਬਿਨਾਂ ਪ੍ਰੇਮ ਦੀ ਪ੍ਰਾਪਤੀ ਨਹੀਂ ਹੁੰਦੀ। ਬਾਬਾ ਮਨੀ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਹੈ, ਤਾਂ ਹੀ ਮੈਂ ਤੋਂ ਪਰੇ ਹੋ ਕਰਕੇ ਪ੍ਰੇਮ ਨਿਭਾਇਆ, ਗੁਰੂ ਘਰ ਦੇ ਨਾਲ ਬੰਦ ਮਨ ਕਟਵਾ ਲਿਆ, ਪ੍ਰੇਮ ਨਿਭਾਇਆ ਭਾਈ ਤਾਰੂ ਸਿੰਘ ਜੀ ਨੇ। ਬਿਨਾਂ ਗੁਰੂ ਦੀ ਕਿਰਪਾ ਤੋਂ ਪ੍ਰੇਮ ਦੀ ਪ੍ਰਾਪਤੀ ਨਹੀਂ। ਕੇਵਲ 88 ਸਿੰਘ ਹੀ ਸ਼ਹੀਦ ਹੋਏ ਸੀ ਸਾਰੇ 5000 ਚੋਂ। ਹੁਣ ਕਹਿੰਦੇ ਆ ਕਿ ਗੌਰਮੈਂਟ ਬੜੀ ਬਲਵਾਨ ਹੈ।
ਸ਼ਬਦ ਮਿਲੈ ਰੰਗ ਹੋਏ।
ਜਿਹੜੇ ਸ਼ਬਦ ਬ੍ਰਹਮ ਵਿੱਚ ਮਿਲੇ ਗਏ ਰੰਗ ਹੋਏ, ਉਹਨਾਂ ਨੂੰ ਆਨੰਦ ਪ੍ਰਾਪਤ ਹੋਏ ਹੁੰਦਾ ਸੀ ਹੋਵੇਗਾ।
ਰਹਾਉ।
ਨਿਹਚਾ ਨਹੀਂ ਆਪਾਂ ਨੂੰ ਤਾਂ ਹੀ ਡਾਵਾਂ ਡੋਲ ਰਹਿੰਦਾ ਨਾ ਮਨ, ਨਿਹਚਾ ਹੋਵੇ ਤੇ ਫਿਰ ਕੋਈ ਗੱਲ ਨਹੀਂ ਗੀ।
ਰਹਾਉ ਗੁਰ ਸੇਵਾ ਸੁਖ ਪਾਈਐ।
ਉਹ ਸਾਰੇ 88 ਹੋਏ ਸੀਗੇ ਸ਼ਹੀਦ, ਆਪਾਂ ਕਿੰਨੇ ਇੱਥੇ ਚਲੋ 88 ਰੱਖ ਲਓ ਮਰ ਜਾਣਗੇ, ਬਾਕੀ ਤਾਂ ਬਚਣਗੇ ਹੀ ਨਾ।
ਗੁਰ ਸੇਵਾ ਸੁਖ ਪਾਈਐ।
ਗੁਰਾਂ ਦੀ ਸੇਵਾ ਕਰਕੇ ਸੁੱਖ ਪਾਈਦਾ। ਸਾਰੇ ਕਹਿੰਦੇ ਵੀ ਸੁੱਖ ਪ੍ਰਾਪਤ ਹੋਏ, ਮਹਾਰਾਜ ਨੇ ਦੱਸ ਵੀ ਦਿੱਤਾ ਹੈ। ਏਦੂੰ ਵੱਡੀ ਸੇਵਾ ਕੀ ਜੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖ ਲਈਏ।
ਹਰ ਵਰ।
ਇਸੇ ਸੇਵਾ ਨੂੰ ਨਿਭਾਉਣ ਵਾਸਤੇ ਸੀਸ ਦਿੱਤਾ ਟਕਸਾਲ ਨੇ।